ਤੇ ਇਹ ਸਾਡੇ ਕੋਲ ਗਰੁੱਪ ਆ, ਹੋਰ ਕੋਈ ਨਹੀਂ ਆਇਆ। ਇਹ ਨਹੀਂ ਮੇਰਾ ਵੀ ਲੋਕਾਂ ਦੇ ਪਿੰਡ 'ਚ ਘਰ ਘਰ ਜਾ ਕੇ ਵੇਖੋ ਕੀ ਹਾਲ ਹੈ, ਬਾਹਰੋਂ ਬਾਹਰੋਂ ਫਿਰ ਕੇ ਸਾਰੇ ਚਲ ਜਾਂਦੇ ਜੀ। ਕੋਈ ਮਾੜੇ ਦੀ ਨਹੀਂ ਜੇ ਸੁਣਦਾ ਇੱਥੇ, ਤੇ ਪਿੰਡ 'ਚ ਕੋਈ ਨਹੀਂ। ਵੇਖੋ ਸਾਰੇ ਫਿਰ ਕੇ ਵੇਖੋ ਪਿੰਡ 'ਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬੜੇ ਜਾਣਿਆਂ ਦੇ ਪਿੱਛੇ ਭੱਜਿਆ, ਬੜੇ ਜਾਣਿਆਂ ਦੀ ਟਰਾਲੀਆਂ ਦੇ ਪਿੱਛੇ ਭੱਜਿਆ, ਪਰ ਵੇਖਣ ਕੋਈ ਵੀ ਨਹੀਂ ਆਇਆ ਸਾਡਾ ਘਰ।
ਤੇ ਕੋਈ ਵੀ ਨਹੀਂ ਆਇਆ? ਜਦੋਂ ਤੁਸੀਂ ਮਤਲਬ ਪੁੱਛਦੇ ਸੀ ਕਿਸੇ ਨੂੰ, ਕਹਿੰਦੇ ਸੀਗੇ ਵੀ ਮਤਲਬ ਸਾਡਾ ਘਰ ਦੇ ਹਾਲਾਤ ਦੇਖੋ ਆਣ ਕੇ, ਕੋਈ ਵੀ ਨਹੀਂ ਆਇਆ?
ਨਹੀਂ, ਕੋਈ ਵੀ ਨਹੀਂ ਆਇਆ।
ਮੇਰਾ ਬੇਟਾ ਵੀ ਕਾਫੀ ਲੋਕਾਂ ਕੋਲ ਗਿਆ ਉਹਨਾਂ ਨੂੰ ਘਰ ਬੁਲਾਉਣ ਲਈ, ਪਰ ਸਾਡਾ ਘਰ ਵੇਖਣ ਕੋਈ ਨਹੀਂ ਆਇਆ।
ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਆਏ ਆ ਪਿੰਡ ਘੋਨੇਵਾਲ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਵੀ ਹੜ੍ਹ ਬਹੁਤ ਜ਼ਿਆਦਾ ਆਏ ਸੀ ਤੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ। ਤੇ ਹਾਲਾਤ ਤੁਸੀਂ ਦੇਖ ਸਕਦੇ ਆ, ਇੱਕ ਵਾਰੀ ਹਾਲਾਤ ਦਿਖਾ ਦਿਓ। ਠੀਕ ਆ, ਇੱਧਰ ਵੀ ਆਹ ਮਸ਼ੀਨ ਤੁਸੀਂ ਦੇਖ ਸਕਦੇ ਆ, ਮਸ਼ੀਨ ਵੀ ਸਾਰੀ ਖਰਾਬ ਹੋ ਗਈ। ਤੇ ਆਹ ਬਾਲੇ ਸਾਰੇ ਡਿੱਗ ਗਏ ਆ ਤੇ ਆਹ ਦੇਖੋ ਕੰਧ ਵੀ ਪਰਲੇ ਪਾਸੇ ਡਿੱਗ ਗਈ ਆ, ਉੱਤੋਂ ਛੱਤ ਵੀ ਡਿੱਗ ਗਈ ਆ। ਇੱਕ ਆਹ ਕਮਰੇ ਦੇ ਵਿੱਚ ਤੇ ਇੱਕ ਦੂਸਰੇ ਕਮਰੇ ਦੇ ਵਿੱਚ ਤੁਹਾਨੂੰ ਦਿਖਾਉਣਾ, ਉਹਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ ਵਾ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਆਏ ਆ ਘੋਨੇਵਾਲ ਦੇ ਪਿੰਡ ਦੇ ਵਿੱਚ, ਕਿਉਂਕਿ ਇੱਥੇ ਕੋਈ ਨਹੀਂ ਆਉਂਦਾ ਹੈਗਾ, ਸਿਰਫ ਸਾਰੇ ਜਿਹੜਾ ਵੀ ਆਉਂਦਾ ਵਾ ਸਾਰੇ ਬਾਹਰੋਂ ਬਾਹਰ ਜਾਈ ਜਾਂਦੇ ਆ। ਤੇ ਹੱਥ ਬੰਨ੍ਹ ਕੇ ਬੇਨਤੀ ਇਹੋ ਹੀ ਹੈ ਵੀ ਸੇਵਾ ਕਰਨੀ ਪਿੰਡਾਂ ਦੇ ਵਿੱਚ ਆਣ ਕੇ, ਜਿਨ੍ਹਾਂ ਦੇ ਘਰ ਖਰਾਬ ਹੋਏ ਆ, ਛੱਤਾਂ ਡਿੱਗ ਗਈਆਂ ਨੇ, ਉਹ ਆਣ ਕੇ ਸੇਵਾ ਕਰੋ। ਤੇ ਬਾਹਰੋਂ ਬਾਹਰ ਸਾਰੇ ਜਾਈ ਜਾਂਦੇ ਆ। ਬਾਕੀ ਆਪਾਂ ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ। ਤੇ ਬਾਕੀ ਤੁਸੀਂ ਹਾਲਾਤ ਦੇਖ ਸਕਦੇ ਆ, ਸਮਾਨ ਸਾਰਾ ਖਰਾਬ ਹੋ ਗਿਆ, ਬੈੱਡ। ਤੇ ਬਾਕੀ ਆਪਾਂ ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ ਕੀ ਕੀ ਨੁਕਸਾਨ ਹੋਇਆ ਵਾ ਤੇ ਕੌਣ ਕੌਣ ਇੱਥੇ ਆਇਆ ਸੀ ਇੰਟਰਵਿਊ ਲੈਣ। ਬਾਹਰੋਂ ਬਾਹਰ ਸਾਰੇ ਜਾਣੇ ਚਲੇ ਗਏ ਆ। ਤੇ ਰਾਸ਼ਨ ਬਸ ਆਇਆ ਵਾ, ਰਾਸ਼ਨ ਪਹੁੰਚਿਆ ਵਾ। ਤੇ ਜੇ ਕੋਈ ਇੰਟਰਵਿਊ ਵਾਲਾ ਵੀ ਪਹੁੰਚਿਆ, ਸਿਰਫ ਪਿੰਡ ਦੇ ਬਾਹਰੋਂ ਬਾਹਰ ਹੋ ਕੇ ਸਾਰੇ ਚਲੇ ਗਏ ਆ ਤੇ ਅੰਦਰ ਪਿੰਡ ਦੇ ਅੰਦਰ ਕੋਈ ਨਹੀਂ ਆਇਆ। ਤੇ ਬਾਕੀ ਤੁਸੀਂ ਦੇਖ ਸਕਦੇ ਆ। ਤੇ ਬਾਕੀ ਆਪਾਂ ਤੁਹਾਡੀ ਹੁਣ ਗੱਲ ਕਰਾਉਂਦੇ ਆ ਪਰਿਵਾਰ ਦੇ ਨਾਲ ਵੀ। ਆਪਾਂ ਪਰਿਵਾਰ ਦੇ ਨਾਲ ਖੜੇ ਆ ਤੇ ਪਰਿਵਾਰ ਦੀ ਪੁੱਛਦੇ ਆ ਆਪਾਂ ਕੀ ਵਿਚਾਰ ਆ। ਤੇ ਆਜੋ।
ਆ ਵੇਖੋ, ਛੱਤ ਸਾਰੀ ਡਿੱਗ ਗਈ ਤੇ ਸਮਾਨ ਵੀ ਸਾਰਾ ਖਰਾਬ ਹੋ ਗਿਆ। ਤੇ ਜੋ ਆ ਸਮਾਨ ਬਾਹਰ ਪਿਆ, ਪੇਟੀ, ਫਰਨੀਚਰ, ਸਾਰਾ ਕੁਝ, ਕੱਪੜਾ ਲੀੜਾ ਸਾਰੀ ਖਰਾਬ ਹੋ ਗਿਆ, ਉਹ ਸਾਰਾ ਅਸੀਂ ਸਿੱਟਤਾ ਬਾਹਰ। ਤੇ ਆ ਛੱਤ ਸਾਡੀ ਬਿਲਕੁਲ ਡਿੱਗ ਗਈ।
ਤੇ ਤੁਹਾਡੇ ਕੱਪੜੇ ਕੁੱਪੜੇ ਜਿਹੜਾ ਸਮਾਨ ਸੀ ਇੱਥੇ ਉਹ?
ਹਾਂਜੀ, ਉਹ ਬਾਹਰ, ਬਾਕੀ ਸਾਰਾ ਸਿੱਟਤਾ, ਬਹੁਤ ਗੰਦਗੀ ਹੋ ਗਈ ਸੀਗੀ, ਸਮੈਲ ਆਉਂਦੀ ਸੀ।
ਪਾਣੀ ਕਿੰਨਾ ਕਿੰਨਾ ਹੋ ਗਿਆ ਸੀ ਇੱਥੇ?
ਪਾਣੀ ਕਾਫੀ ਆ ਗਿਆ ਸੀ, 3-4-4 ਫੁੱਟ ਪਾਣੀ ਆਇਆ।
ਇੰਨਾ ਇੰਨਾ ਪਾਣੀ ਹੋ ਗਿਆ ਸੀਗਾ, ਇੰਨਾ ਇੰਨਾ। ਤੇ ਅਲਮਾਰੀ ਵੀ ਜਿਹੜੀ ਇਹਨਾਂ ਦੀ ਖਰਾਬ ਹੋ ਗਈ, ਮੈਂ ਤੁਹਾਨੂੰ ਦਿਖਾਉਣਾ ਵਾ।
ਤੇ ਆਹ ਤੁਸੀਂ ਅਲਮਾਰੀ ਦੇਖ ਸਕਦੇ ਆ ਜਿਹੜੀ ਕਿ ਪਾਣੀ ਨਾਲ ਖਰਾਬ ਹੋ ਗਈ, ਗਲ ਹੀ ਗਈ। ਤੇ ਦੇਖ ਸਕਦੇ ਤੁਸੀਂ, ਤੇ ਆਹ ਜਿਹੜਾ ਸਮਾਨ ਆ ਇਹਨਾਂ ਦਾ ਖਰਾਬ ਹੋ ਗਿਆ ਸਾਰਾ। ਤੇ ਪਾਣੀ ਇੱਥੋਂ ਤੱਕ ਆ ਦੇਖੋ, ਹੜ੍ਹ ਦਾ ਹੀ ਪਾਣੀ ਆ ਜਿਹੜਾ ਇੱਥੇ, ਹਜੇ ਸੁੱਕਿਆ ਨੀਗਾ ਹਜੇ ਪਾਣੀ। ਤੇ ਪਾਣੀ ਹਜੇ ਸਿਰਫ ਲੱਥਾ ਇਹਨਾਂ ਦੇ ਪਿੰਡ ਦੇ ਵਿੱਚ, ਮਤਲਬ ਘਟ ਗਿਆ ਪਾਣੀ। ਤੇ ਬਾਕੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਇਹ ਵੀ ਗਲੀ ਪਈ ਇੱਕ ਹਿਸਾਬ ਦੀ, ਇੱਥੋਂ ਤੱਕ ਤਾਂ ਪਾਣੀ, ਇੰਨਾ ਇੰਨਾ ਪਾਣੀ ਤਾਂ ਹੋ ਗਿਆ ਸੀ, ਸਲਾਬੇ ਕਰਕੇ ਸਾਰਾ ਸਲਾਬਿਆ ਗਿਆ ਵਾ। ਤੇ ਹਾਲਾਤ ਤੇ ਤੁਸੀਂ ਦੇਖ ਹੀ ਲਏ ਆ। ਤੇ ਬਾਕੀ ਪੁੱਛਦੇ ਆ ਆਪਾਂ ਇਹਨਾਂ ਦੇ ਘਰੇ ਕੌਣ ਕੌਣ ਆਇਆ ਸੀਗਾ। ਤੇ ਭੈਣ ਜੀ, ਤੁਹਾਡੇ ਘਰੇ ਕੌਣ ਕੌਣ ਆਇਆ ਸੀਗਾ?
ਜੀ, ਸਾਡੇ ਘਰ ਨਾ ਕੋਈ ਨਹੀਂ ਆਇਆ, ਬਾਬਾ ਜੀ ਆਏ ਸੀਗੇ ਇੱਕ, ਉਹਨਾਂ ਨੇ ਸਾਨੂੰ 1100 ਰੁਪਏ ਦੀ ਭੇਟ ਦਿੱਤੀ ਤੇ ਬਾਕੀ ਸਾਰੇ ਬਾਹਰੋਂ ਬਾਹਰ ਹੋ ਕੇ ਚਲੇ ਜਾਂਦੇ ਆ, ਘਰ ਦੇਖਣ ਕੋਈ ਨਹੀਂ ਆਇਆ ਇਸ ਟਾਈਮ ਤੱਕ। ਬੇਟਾ ਵੀ ਕਾਫੀ ਲੋਕਾਂ ਕੋਲ ਗਿਆ ਉਹਨਾਂ ਨੂੰ ਘਰ ਬੁਲਾਉਣ ਲਈ, ਪਰ ਸਾਡਾ ਘਰ ਵੇਖਣ ਕੋਈ ਨਹੀਂ ਆਇਆ।
ਇਹ ਤੁਹਾਡੇ ਘਰੇ ਰਾਸ਼ਨ ਆਉਂਦਾ ਰਿਹਾ?
ਹਾਂਜੀ, ਰਾਸ਼ਨ ਤੇ ਬਹੁਤ ਜ਼ਿਆਦਾ।
ਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਤੇ ਹੈਲਪ ਕਰਨੀ ਚਾਹੀਦੀ ਆ। ਤੇ ਬਾਕੀ ਜਿੰਨੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਕੋਲ ਸੇਵਾ ਬਣਦੀ ਆਪਾਂ ਦੇਵਾਂਗੇ। ਤੇ ਬਾਕੀ ਤੁਸੀਂ ਜੇ ਤੁਹਾਡੇ ਤੋਂ ਸੇਵਾ ਨਹੀਂ ਤੁਸੀਂ ਕਰ ਸਕਦੇ ਤੇ ਤੁਸੀਂ ਇੱਕ ਸ਼ੇਅਰ ਜ਼ਰੂਰ ਕਰੋ। ਤੇ ਬਾਕੀ ਆਪਾਂ ਹੀ ਖੜਨਾ ਵਾ ਪੰਜਾਬ ਲਈ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਜਿੰਨੀ ਆਪਣੇ ਤੋਂ ਸੇਵਾ ਹੋਈ ਏ ਆਪਾਂ ਉਨੀ ਕੁ ਕਰ ਚੱਲੇ ਆ। ਤੇ ਬਾਕੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਤੇ ਆਪਾਂ ਇਹਨਾਂ ਦੀ ਹੈਲਪ ਕਰੀਏ। ਤੇ ਬਾਕੀ ਤੁਸੀਂ ਹਾਲਾਤ ਦੇਖ ਲਏ ਆ ਸਾਰੇ, ਤੇ ਹਾਲਾਤ ਬਹੁਤ ਹੀ ਮਾੜੇ ਨੇ। ਤੇ ਸਮਾਨ ਤਾਂ ਸਾਰਾ ਖਰਾਬ ਹੋ ਗਿਆ ਵਾ, ਕੱਪੜੇ, ਫਰਿੱਜ, ਮਸ਼ੀਨ ਤੇ ਮੰਜੀਆਂ ਮੁੰਜੀਆਂ ਸਭ ਕੱਪੜੇ ਸਾਰੇ ਕੁਝ ਖਰਾਬ ਹੋ ਗਿਆ ਵਾ। ਤੇ ਅੱਧਾ ਸਮਾਨ ਸੁੱਟ ਵੀ ਦਿੱਤਾ ਵਾ ਇਹਨਾਂ ਨੇ। ਤੇ ਬਾਕੀ ਆਪਾਂ ਸਾਰਿਆਂ ਦੇ ਨਾਲ ਖੜੀਏ, ਆਪਾਂ ਹੀ ਖੜਨਾ ਵਾ, ਪੰਜਾਬ ਲਈ ਪੰਜਾਬ ਖੜਦਾ ਵਾ। ਤੇ ਬਾਕੀ ਹੈਲਪ ਕਰਿਓ ਸਾਰੇ ਜਾਣੇ। ਤੇ ਬਾਕੀ ਆਪਾਂ ਬਾਪੂ ਜੀ ਦੇ ਨਾਲ ਵੀ ਗੱਲ ਕਰਦੇ ਆ। ਤੇ ਬਾਪੂ ਜੀ ਆ ਜਾਓ। ਤੇ ਬਾਪੂ ਜੀ, ਹਾਂਜੀ, ਦੱਸੋ ਤੁਹਾਡੇ ਕੀ ਵਿਚਾਰ ਆ ਜੀ?
ਸਾਡੇ ਜਾ ਵੇਖੋ ਜੀ, ਸਾਰੇ ਕੋਠੇ ਕਾਠੇ ਢੱਠੇ ਆ ਤੇ ਮਿਹਨਤ ਕਰਕੇ ਤੇ ਮਸਾਂ ਅੱਗੇ ਬਣਾਏ ਆ। ਹੁਣ ਫੇਰ ਉਹ ਹਾਲ ਹੋ ਗਿਆ ਤੇ ਕੋਈ ਨਹੀਂ ਕੋਈ ਵੀ ਸੁਣਦਾ ਇੱਥੇ।
ਤੁਹਾਡੇ ਤੱਕ ਪਹੁੰਚਿਆ ਕੋਈ?
ਕੋਈ ਨਹੀਂ ਪਹੁੰਚਦਾ, ਮਾੜੇ ਹਾਲ ਤੇ ਆਉਂਦਾ ਹੀ ਕੋਈ ਨਹੀਂ।
ਤੇ ਇਹ ਵੀਡੀਓ ਵੂਡੀਓ ਕਿਸੇ ਨੇ ਆਣ ਕੇ ਬਣਾਈ ਪਿੰਡਾਂ ਦੇ ਵਿੱਚ ਬਾਹਰ ਆਣ ਕੇ ਜਾਂ ਤੁਹਾਡੇ ਪਿੰਡ ਦੇ ਅੰਦਰ ਵੀ ਆਇਆ ਹੋਵੇ?
ਬਾਹਰ ਬੜੀਆਂ ਬਣੀਆਂ। ਮੈਂ ਆਏ ਤੇ ਬੜੇ ਬਣਾਉਂਦਾ ਨਹੀਂ, ਮਾੜੇ ਵੱਲ ਕੋਈ ਨਹੀਂ ਆਉਂਦਾ ਇੱਧਰ। ਸਾਰਿਆਂ ਨੇ ਉੱਧਰ ਹੀ ਬਣਾ ਬਣਾ ਕੇ ਲਾ ਗਏ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਪਿੰਡ ਦੇ ਅੰਦਰ ਕੋਈ ਨਹੀਂ ਆਇਆ ਤੇ ਬਹੁਤ ਹੀ ਮਾੜੇ ਹਾਲਾਤ ਨੇ। ਤੇ ਰਿਹਾ ਨਹੀਂ ਅੰਦਰ, ਮਤਲਬ ਕਿ ਸੌਣ ਵਾਸਤੇ ਵੀ ਕੀ ਰਿਪੇਅਰ ਵੀ ਨਹੀਂ ਹੋਣੇ ਹੈਗੇ ਕਮਰੇ।
ਆਹੋ, ਏਡੀ ਛੇਤੀ ਥੋੜੇ ਜਣੇ, ਬੜਾ ਚਿਰ ਲੱਗਣਾ ਕੋਈ ਅਜੇ ਸੌਣ ਨੂੰ, ਕੋਈ ਥਾਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੇ ਤੁਹਾਡਾ ਜਿਹੜਾ ਸਮਾਨ ਸੀਗਾ ਘਰ ਦੇ ਵਿੱਚ?
ਸਭ ਖਰਾਬ ਖਰੂ ਇੱਥੇ ਭਿੱਜ ਭੁੱਜ ਗਿਆ, ਸਾਰਾ ਖਰਾਬ ਹੋ ਗਿਆ, ਇਹ ਗਲ ਗਲ ਗਿਆ। ਤੇ ਕੋਈ ਨਹੀਂ ਇੱਥੇ ਪੁੱਛਦਾ ਕਿਸੇ ਦਾ, ਮਾੜੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਜੀ।
ਦੇਖੋ ਜੀ, ਇੰਟਰਵਿਊ ਤੇ ਸਾਰੇ ਲੈਣ ਆਉਂਦੇ ਆ, ਵੀਡੀਓ ਬਣਾਉਣ ਆਉਂਦੇ ਆ, ਤੇ ਪਰ ਆਪਾਂ ਨੂੰ ਪਿੰਡ ਦੇ ਅੰਦਰ ਆਉਣਾ ਚਾਹੀਦਾ, ਕੱਲੇ ਕੱਲੇ ਦੇ ਘਰ ਦੇ ਅੰਦਰ ਆ ਕੇ ਦੇਖਣਾ ਚਾਹੀਦਾ ਕੀ ਕੀ ਹਾਲਾਤ ਆ, ਕਿੰਨਾਂ ਦੇ ਘਰ ਖਰਾਬ ਹੋਏ ਆ, ਕਮਰੇ ਖਰਾਬ ਹੋਏ ਆ। ਤੇ ਗਰੀਬਾਂ ਦੀ ਹੈਲਪ ਕਰਨੀ ਚਾਹੀਦੀ ਆ। ਚਲੋ ਸਾਰਿਆਂ ਦੀ ਹੈਲਪ ਕਰਨੀ ਚਾਹੀਦੀ ਮੇਰੇ ਹਿਸਾਬ ਨਾਲ ਤੇ ਪਰ ਜਿਹੜੇ ਗਰੀਬ ਆ, ਜਿਨ੍ਹਾਂ ਦੀ ਛੱਤ, ਜਿਨ੍ਹਾਂ ਦੇ ਸੌਣ ਵਾਸਤੇ ਵੀ ਹੈ ਨਹੀਂ ਅੰਦਰ ਕਮਰੇ, ਤੇ ਉਹਨਾਂ ਦੀ ਜ਼ਿਆਦਾ ਹੈਲਪ ਕਰਨੀ ਚਾਹੀਦੀ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਆ ਵੀ ਸਾਰਾ ਖਰਾਬ ਹੋ ਗਿਆ, ਇੱਧਰੋਂ ਵੀ ਕੰਧ ਸਾਰੀ ਟੁੱਟ ਗਈ ਆ ਤੇ ਉੱਤੋਂ ਸਾਰੇ ਸਲਾਬ ਕੇ ਸਾਰੇ ਡਿੱਗ ਗਏ ਥੱਲੇ। ਤੇ ਤੁਹਾਡਾ ਕੋਈ ਕੀਮਤੀ ਸਮਾਨ ਕੋਈ ਖਰਾਬ ਹੋਇਆ ਹੋਵੇ?
ਹਾਂ, ਤੁਹਾਨੂੰ ਪਤਾ ਹੀ ਹੈ, ਸਾਰੇ ਖਰਾਬ ਹੋਏ ਆ ਕੋਈ।
ਕੱਪੜੇ ਸਾਰੇ?
ਸਾਰੇ ਕੱਪੜੇ ਕੁਪੜੇ ਜੋ ਵੀ ਹੈ ਸਭ ਕੁਝ ਹੋ ਗਿਆ ਕੋਈ
ਤੇ ਆ ਇੱਕ ਤੁਹਾਨੂੰ ਮੈਂ ਦਿਖਾਉਣਾ, ਇੱਕ ਬੈੱਡ ਦੇਖੋ, ਆ ਦੇਖੋ ਬੈੱਡ, ਬੈੱਡ ਸਾਰਾ ਗਲ ਗਿਆ, ਉੱਤੇ ਡਿੱਗ ਗਿਆ ਬੈੱਡ ਦੇ ਉੱਤੇ, ਲੱਕੜ ਦਾ ਬੈੱਡ ਸੀ ਤੇ ਸਾਰਾ ਟੁੱਟ ਗਿਆ ਵਾ, ਗਲ ਗਿਆ, ਖਰਾਬ ਹੋ ਗਿਆ ਵਾ। ਤੇ ਇੱਕ ਉਹ ਟਰੰਕ ਆ, ਉਹ ਦੇਖੋ, ਜ਼ੂਮ ਕਰਕੇ ਦਿਖਾਓ ਜੀ ਮਾੜਾ ਜਿਹਾ। ਤੇ ਬਾਕੀ ਸਾਰਾ ਦੇਖ ਲਓ ਵੀ ਗਰੀਬ ਬੰਦੇ ਨੇ ਕਿੱਥੋਂ ਕਮਾਈ ਕਰਕੇ, ਕਿੱਦਾਂ ਮਿਹਨਤ ਕਰਕੇ ਜੋੜਨਾ, ਕਿੱਦਾਂ ਤਿਨਕਾ ਤਿਨਕਾ ਕਰਕੇ ਜੋੜ ਕੇ ਤੇ ਆਪਣੀ ਮਿਹਨਤ ਕਰਕੇ ਘਰ ਪਾਉਣਾ ਬਹੁਤ ਔਖਾ ਵਾ। ਤੇ ਬਾਕੀ ਆਪਾਂ ਤੇ ਵਾਹਿਗੁਰੂ ਨੂੰ ਇਹੀ ਕਹਿੰਦੇ ਆ ਵੀ ਵਾਹਿਗੁਰੂ ਮਿਹਰ ਕਰੇ ਇਹਨਾਂ ਤੇ, ਤੇ ਆਪਾਂ ਸਾਰੇ ਜਣੇ ਹੈਲਪ ਕਰੀਏ ਇਹਨਾਂ ਦੀ।
ਵੇਖੋ ਜੀ, ਸਾਰੇ ਇਹ ਸਾਡੇ ਕੋਲ ਗਰੁੱਪ ਆ, ਹੋਰ ਕੋਈ ਨਹੀਂ ਆਇਆ। ਇਹ ਨਹੀਂ ਮੇਰਾ, ਇਹ ਲੋਕਾਂ ਦੇ ਪਿੰਡ 'ਚ ਘਰ ਘਰ ਜਾ ਕੇ ਵੇਖੋ ਕੀ ਹਾਲ ਹੈ, ਬਾਹਰੋਂ ਬਾਹਰੋਂ ਫਿਰ ਕੇ ਸਾਰੇ ਚਲ ਜਾਂਦੇ ਜੀ। ਕੋਈ ਮਾੜੇ ਦੀ ਨਹੀਂ ਜੇ ਸੁਣਦਾ ਇੱਥੇ, ਤੇ ਪਿੰਡ 'ਚ ਕੋਈ ਨਹੀਂ। ਵੇਖੋ ਸਾਰੇ ਫਿਰ ਕੇ ਵੇਖੋ ਪਿੰਡ 'ਚ, ਸਾਰੇ ਦਾ ਨਹੀਂ, ਇਹ ਸਾਰਾ ਸਾਰੇ ਦੇ ਲੋਕਾਂ ਦਾ ਇੱਥੇ ਨੁਕਸਾਨ ਹੋਇਆ, ਬਾਹਰੋਂ ਹੋ ਕੇ ਚਲ ਜਾਂਦੇ ਆ। ਸਾਡੀ ਤੇ ਇੰਨੀ ਬੇਨਤੀ ਤੁਹਾਡੇ ਕੋਲ।
ਦੇਖੋ ਜੀ, ਵੀਡੀਓ ਦੇ ਵਿੱਚ ਜੋ ਹੁੰਦਾ ਉਹ ਰੀਅਲ ਤੇ ਨਹੀਂ ਹੁੰਦਾ, ਠੀਕ ਆ। ਵੀ ਚਲੋ ਵੀਡੀਓ ਤੁਸੀਂ ਸਾਰਿਆਂ ਨੇ ਦੇਖੀਆਂ ਹੋਣੀਆਂ ਵੀ ਆਉਂਦੇ ਸਾਰੇ ਹੀ ਆਉਂਦੇ ਆ, ਇਹ ਨਹੀਂ ਵੀ ਮਤਲਬ ਕੋਈ ਨਹੀਂ ਆਉਂਦਾ, ਸਾਰੇ ਆਉਂਦੇ ਆ, ਸਿਰਫ ਬਾਹਰੋਂ ਬਾਹਰ ਹੋ ਕੇ ਚਲ ਜਾਂਦੇ ਆ। ਪਿੰਡ ਦੇ ਵਿੱਚ ਆਉਣ, ਕੱਲੇ ਕੱਲੇ ਘਰ ਦੇ ਵਿੱਚ ਆਣ ਕੇ ਦੇਖਣ ਕੀ ਕੀ ਨੁਕਸਾਨ ਹੋਇਆ ਵਾ ਤੇ ਉਹਦਾ ਜੋ ਸੇਵਾ ਹੁੰਦੀ ਆ ਉਹ ਕਰਨ। ਅਸੀਂ ਤੇ ਇਹੀ ਗੱਲ ਕਹਿੰਦੇ, ਜੋ ਵੀਡੀਓ ਦੇ ਵਿੱਚ ਹੁੰਦਾ ਉਹ ਰੀਅਲ ਨਹੀਂ ਹੁੰਦਾ, ਜੋ ਵਾ ਆਣ ਕੇ ਸਾਹਮਣੇ ਰੀਅਲ ਦੇ ਵਿੱਚ ਦੇਖੋ, ਆਣ ਕੇ ਘਰਾਂ ਦੇ ਵਿੱਚ ਆਣ ਕੇ ਹਾਲਾਤ। ਤੇ ਪਾਣੀ ਕਿੰਨਾ ਕੁ ਚੜ ਗਿਆ ਸੀ ਜੀ?
ਪਾਣੀ ਇੱਥੇ ਵਾਹਵਾ ਹੋਣਾ ਕੋਈ 8, 6, 7-7 ਫੁੱਟ ਹੀ ਸੀ।
ਪਾਣੀ ਵੀ ਬਹੁਤ ਜ਼ਿਆਦਾ।
ਤੇ ਬਹੁਤ ਜ਼ਿਆਦਾ ਪਾਣੀ ਸੀ ਇੱਥੇ ਤੇ। ਤੇ ਆਹ ਤੇ ਲੰਘਿਆ ਨਹੀਂ ਜਾਂਦਾ ਗਲੀ ਤੇ ਬਿਲਕੁਲ।
ਸਮਾਨ ਤੁਹਾਡੇ ਕੋਲ ਚੱਕਿਆ ਨਹੀਂ ਗਿਆ ਫਿਰ ਤੁਸੀਂ?
ਕੋਈ ਨਹੀਂ ਚੁੱਕਿਆ ਨਹੀਂ ਗਿਆ, ਲੋਕੀ ਨੱਠੇ ਆ। 5 ਵਜੇ ਧੁੱਸੀ ਟੁੱਟੀ 6 ਵਜੇ ਨਾਲ, ਉਦੋਂ ਲੋਕਾਂ ਨੇ ਨਿਆਣੇ ਮਸਾਂ ਇੱਕ ਦੂਜੇ ਨੇ ਕੱਢਣ ਦੀ ਕੀਤਾ, ਕਿਸੇ ਕੋਲ ਕੱਖ ਨਹੀਂ ਜੇ ਗਿਆ ਇੱਥੋਂ, ਸਭ ਭਿੱਜੇ ਇਸ ਤਰ੍ਹਾਂ ਸਮਾਨ।
ਤੇ ਪਾਣੀ ਕਿੰਨੇ ਕੁ ਵਜੇ ਪਾਣੀ ਆਇਆ ਸੀ ਜੀ?
ਇਹ ਕੋਈ 6 ਕੁ ਵਜੇ ਪਾਣੀ ਆਉਣ ਡਿਆ ਪਿਆ, ਧੁੱਸੀ ਬੰਨ੍ਹ ਟੁੱਟ ਗਿਆ ਅਗਲੇ ਬੰਨੇ ਸੀ, ਉਹ ਟੁੱਟ ਗਿਆ ਤੇ ਉਸੇ ਪਾਣੀ ਵੇ ਪਿੰਡ 'ਚ ਇੱਕਦਮ ਹੀ ਪੈ ਗਿਆ।
ਸਵੇਰੇ ਸਵੇਰੇ ਪਾਣੀ 6 ਵਜੇ, ਦੇਖੋ ਤੁਹਾਨੂੰ ਵੀ ਪਤਾ ਵੀ ਸਵੇਰੇ 6 ਵਜੇ ਸੁੱਤੇ ਹੀ ਹੁੰਦੇ ਆ, ਕੋਈ ਕੋਈ ਉੱਠਿਆ ਹੁੰਦਾ ਵਾ। ਤੇ ਸਵੇਰੇ ਸਵੇਰੇ ਕੋਈ ਇੰਨਾ ਨਹੀਂ ਪਤਾ ਲੱਗਾ ਇਹਨਾਂ ਨੂੰ, ਇਹਨਾਂ ਕੋਲ ਤਾਂ ਸਮਾਨ ਵੀ ਨਹੀਂ ਚੱਕਿਆ ਗਿਆ ਤੇ ਸਿਰਫ ਪਿੰਡ ਦੇ ਵਿੱਚੋਂ ਨਿਕਲਣ ਦੀ ਕੀਤੀ ਮਿੰਟੋ ਮਿੰਟ ਇਹਨਾਂ ਨੇ ਤੇ ਸਮਾਨ ਕੋਈ ਨਹੀਂ ਚੱਕਿਆ ਗਿਆ ਤੇ ਧੁੱਸੀ ਵੀ ਟੁੱਟ ਗਈ ਸੀਗੀ ਇੱਕੋ ਦਮ ਹੀ।
ਧੁੱਸੀ ਦੇ ਉੱਤੋਂ ਵੀ ਪਾਣੀ ਵਗ ਗਿਆ ਜੀ ਸਾਰਾ, ਫੇਰ ਇਹ ਇੱਕ ਥਾਂ ਫੇਰ ਟੁੱਟੀ ਹੈ, ਧੁੱਸੀ ਦੇ ਉੱਤੋਂ ਵੀ ਪਾਣੀ ਆਉਣ ਡਿਆ ਪਿਆ ਸੀ, ਸਾਰੀ ਧੁੱਸੀਆਂ ਦੇ ਉੱਤੋਂ ਵੀ ਪਾਣੀ ਲੰਘਣ ਡਿਆ ਪਿਆ। ਤੇ ਫੇਰ ਇੱਕਦਮ ਇਹ ਅਗਲੇ ਬੰਨੇ ਬੰਨ੍ਹ ਸੀ, ਉਹਨੇ ਡੱਕਾ ਲਾ ਕੇ ਉਹ ਵੀ ਬੰਨ੍ਹ ਮੁੜ ਕੇ ਟੁੱਟਾ ਤੇ ਫੇਰ ਸਾਡੇ ਪਿੰਡ ਦੀ ਕੋਈ ਖਲਿਆਰ ਹੋਈ ਹੈ, ਨਹੀਂ ਤੇ ਨਹੀਂ ਸੀ ਕੋਈ ਇੱਥੇ ਖਲਿਆਰ।
ਤੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਸਰਕਾਰ ਨੂੰ ਆਹੁੰਦੇ ਵੀ ਜੋ ਵੀ ਬਣਦਾ ਕਿਸੇ ਦਾ ਹੱਕ ਦਿਓ, ਕੋਈ ਵੀ ਜਿਹੜੀ ਚੀਜ਼ ਆ ਕਿਸੇ ਦਾ ਨੁਕਸਾਨ ਵੇਖ ਕੇ ਉਹਨੂੰ ਕਰੋ, ਉਹਦਾ ਜੇ ਕੋਈ ਹੈਲਪ ਹੁੰਦਾ ਤੇ, ਨਹੀਂ ਤੇ ਠੀਕ ਨੀ।
ਤੇ ਬਾਕੀ ਤੁਸੀਂ ਬਾਪੂ ਜੀ ਦੇ ਵਿਚਾਰ ਸੁਣ ਲਏ ਆ ਤੇ ਬਾਕੀ ਤੁਸੀਂ ਆਪਣੀ ਰਾਏ ਦਿਓ ਕਮੈਂਟ ਦੇ ਵਿੱਚ ਤੇ ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ। ਤੇ ਆਪਾਂ ਇੱਦਾਂ ਪੰਜਾਬ ਲਈ ਖੜੇ ਰਹਿਣਾ ਵਾ ਤੇ ਖੜੇ ਆ ਹਮੇਸ਼ਾ। ਤੇ ਬਾਕੀ ਜੋ ਸੇਵਾ ਬਣਦੀ ਆ ਤੇ ਐਡਰੈਸ ਤੁਸੀਂ ਆਪਣਾ ਦੱਸ ਦਿਓ ਜੀ।
ਹਾਂ।
ਐਡਰੈਸ ਜੀ ਆਪਣਾ। ਤੁਸੀਂ ਆਪਣਾ ਨਾਮ ਦੱਸ ਦਿਓ ਤੇ ਪਿੰਡ ਘੋਨੇਵਾਲਾ ਜੀ ਤੇ
ਪਿੰਡ ਘੋਨੇਵਾਲਾ, ਨਾਮ ਮੇਰਾ ਵਸਨ ਸਿੰਘ, ਪਿੰਡ ਘੋਨੇਵਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ
ਤੇ ਤਹਿਸੀਲ ਰਮਦਾਸ।
ਰਮਦਾਸ ਪੈ ਜਾਂਦਾ ਜੀ। ਰਮਦਾਸ, ਪਿੰਡ ਘੋਨੇਵਾਲ ਤੇ ਤੁਸੀਂ ਨਾਮ ਦੱਸ ਦਿਓ।
ਵਸਨ ਸਿੰਘ।
ਵਸਨ ਸਿੰਘ। ਤੇ ਤੁਸੀਂ ਆਣ ਕੇ ਘਰ ਦੇ ਹਾਲਾਤ ਵੀ ਦੇਖ ਸਕਦੇ ਆ, ਜੋ ਆ ਸਭ ਕੁਝ ਸਾਹਮਣੇ ਆ ਤੁਹਾਡੇ, ਠੀਕ ਆ ਜੀ। ਆਪਾਂ ਬਾਕੀਆਂ ਵਾਂਗੂ ਨਹੀਂ, ਮਤਲਬ ਆ ਸ਼ੋਅ ਆਫ ਦਾ ਵਿੱਚ ਇੱਥੇ ਕੁਛ ਨਹੀਂ, ਜੋ ਆ ਤੁਹਾਡੇ ਸਾਹਮਣੇ ਆ, ਦੇਖ ਲਓ ਹਾਲਾਤ ਆਪਣੇ, ਠੀਕ ਆ ਜੀ। ਤੇ ਬਾਕੀ ਆ ਦੇਖੋ, ਬੱਚੇ ਦੇ ਬੂਟ ਵੀ ਖਰਾਬ ਹੋ ਗਏ, ਬੂਟ ਵੀ ਤੁਸੀਂ ਦੇਖ ਸਕਦੇ ਹੋ, ਆ ਦੇਖੋ। ਤੇ ਸਮਾਨ ਮਿੱਟੀ ਉੱਤੇ ਡਿੱਗ ਗਈ ਹੋਏ ਥੱਲੇ। ਤੇ ਬਾਕੀ ਤੁਸੀਂ ਆਹ ਦੇਖ ਲਏ ਹਾਲਾਤ, ਬੂਟ ਵੀ ਬੱਚਿਆਂ ਦੇ ਜਿਹੜੇ ਖਰਾਬ ਹੋ ਗਏ ਤੇ ਉਹ ਦੇਖੋ ਬੁੱਕਸ ਵੀ ਜਿਹੜੇ ਸਕੂਲ ਦੀਆਂ ਬੁੱਕਾਂ ਵਾ, ਉਹ ਵੀ ਖਰਾਬ ਹੋ ਗਈਆਂ ਵਾ। ਤੇ ਦਿਖਾਓ ਭਾਜੀ, ਕਾਕਾ ਜੀ, ਦੇਖ ਸਕਦੇ ਬਾਕੀ ਤੁਸੀਂ। ਤੇ ਆਹ ਦੇਖੋ ਜੀ, ਦਿਖਾ ਦਿਓ ਜੀ ਮਾੜਾ ਜ਼ੂਮ ਕਰਕੇ। ਤੇ ਕਲਾਸ ਦੀਆਂ ਜਿਹੜੀਆਂ ਬੁੱਕਾਂ ਵਾ ਬੱਚੇ ਦੀਆਂ, ਉਹ ਵੀ ਖਰਾਬ ਹੋ ਗਈਆਂ ਵਾ। ਤੇ ਦੇਖ ਸਕਦੇ ਤੁਸੀਂ ਬਾਕੀ। ਤੇ ਬਾਕੀ ਆਪਾਂ ਬੱਚੇ ਨੂੰ ਪੁੱਛਦੇ ਆਂ ਵੀ ਕੀ ਵਿਚਾਰ ਆ ਬੱਚੇ ਦੇ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬੜੇ ਜਾਣਿਆਂ ਦੇ ਪਿੱਛੇ ਭੱਜਿਆ, ਬੜੇ ਜਾਣਿਆਂ ਦੀ ਟਰਾਲੀਆਂ ਦੇ ਪਿੱਛੇ ਭੱਜਿਆ, ਪਰ ਵੇਖਣ ਕੋਈ ਵੀ ਨਹੀਂ ਆਇਆ ਸਾਡੇ ਘਰ।
ਤੇ ਕੋਈ ਵੀ ਨਹੀਂ ਆਇਆ? ਜਦੋਂ ਤੁਸੀਂ ਮਤਲਬ ਪੁੱਛਦੇ ਸੀ ਕਿਸੇ ਨੂੰ, ਕਹਿੰਦੇ ਸੀਗੇ ਵੀ ਮਤਲਬ ਸਾਡਾ ਘਰ ਦੇ ਹਾਲਾਤ ਦੇਖੋ ਆਣ ਕੇ, ਕੋਈ ਵੀ ਨਹੀਂ ਆਇਆ ਜੀ?
ਨਹੀਂ, ਕੋਈ ਵੀ ਨਹੀਂ ਆਇਆ।
ਦੇਖੋ ਜੀ, ਬੱਚੇ ਨੇ ਵੀ ਮਗਰ ਭੱਜਿਆ ਟਰਾਲੀਆਂ ਦੇ, ਠੀਕ ਆ, ਤੇ ਸਾਰਿਆਂ ਨੂੰ ਕਿਹਾ ਉਹਨੇ ਆਣ ਕੇ ਵੀ ਹੈਲਪ ਕਰੋ ਸਾਡੀ, ਮਤਲਬ ਸਾਡੇ ਘਰ ਦੇ ਹਾਲਾਤ ਦੇਖੋ ਆਣ ਕੇ, ਤੇ ਕੋਈ ਨਹੀਂ ਤੁਰਿਆ ਨਾਲ, ਠੀਕ ਆ। ਤੇ ਬਾਕੀ ਕੋਈ ਘਰੇ ਆਇਆ ਸੀ ਜੀ ਹੈਲਪ ਕਰਨ ਤੁਹਾਡੀ?
ਹਾਂਜੀ, ਦੋ ਕੁ ਜਾਣੇ ਆਏ ਸੀ ਬਸ, ਬਾਬੇ ਆਏ ਸੀ ਤੇ ਉਹਨਾਂ ਨੇ ਥੋੜੀ ਹੈਲਪ ਕੀਤੀ।
ਤੇ ਦੋ ਤਿੰਨ ਜਾਣੇ ਆਏ ਸੀਗੇ। ਚਲੋ ਜਿਨ੍ਹਾਂ ਨੇ ਸੇਵਾ ਕੀਤੀ ਆ, ਠੀਕ ਆ ਜੀ, ਉਹਨਾਂ ਦਾ ਤੇ ਦਿਲੋਂ ਧੰਨਵਾਦ ਆ। ਤੇ ਬਾਕੀ ਤੁਸੀਂ ਹਾਲਾਤ ਦੇਖ ਸਕਦੇ ਆ ਤੇ ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।